ਬਟੂਆ ਤੇ ਮੈਂ ਆਪਣਾ ਇਹਦੇ 'ਚ ਹੀ ਰੱਖਿਆ ਏ। ਲੈ ਸ਼ੁਕਰ ਆ, ਲਾਗੋਂ ਹੀ ਲੱਭ ਗਿਆ। ਕਈ ਵਾਰ ਚੀਜ਼ ਦੀ ਲੋੜ ਹੋਵੇ ਤੇ ਲੱਭਦੀ ਨਹੀਂ ਛੇਤੀ। ਹੁਣ ਵੇਖਾਂ, ਆਧਾਰ ਕਾਰਡ ਵੀ ਹੈਗਾ ਵਿੱਚ। ਲੈ ਚੱਲ, ਆਧਾਰ ਕਾਰਡ ਵੀ ਹੈਗਾ ਵਿੱਚ। ਏਦਾਂ ਕਰਦੀ ਆ, ਨਾਲੇ ਤੇ ਸਰਕਾਰੀ ਬੱਸ ਆਉਣ ਵਾਲੀ ਆ, ਉੱਥੇ ਆਧਾਰ ਕਾਰਡ ਕੰਮ ਆ ਜਾਣਾ ਤੇ ਨਾਲੇ ਕਚਹਿਰੀ 'ਚ। ਗੁਰਮੀਤ ਨੂੰ ਵੀ ਕਹਿੰਨੀ ਆ ਵੀ ਤੂੰ ਵੀ ਆਪਣਾ ਆਧਾਰ ਕਾਰਡ ਲੈ ਲਾ ਨਾਲ, ਆਰਾਮ ਨਾਲ ਸਰਕਾਰੀ ਬੱਸੇ ਬਹਿ ਕੇ ਜਾਵਾਂਗੀਆਂ। ਕੀ ਲੋੜ ਇੰਨਾ ਐਵੇਂ ਕਿਰਾਇਆ ਖਰਚਦੇ ਰਹਿਣਾ। ਗੁਰਮੀਤ, ਤੂੰ ਹਜੇ ਵੀ ਇੱਥੇ ਹੱਥ ਮਾਰੀ ਜਾਣ ਡਈ ਆ। ਆਪਾਂ ਟਾਈਮ ਨਾਲ ਚੱਲੀਏ। ਜੇ ਤੇ ਛਿੰਦਾ ਇੱਥੇ ਹੁੰਦਾ ਤੇ ਫੇਰ ਤੇ ਕੋਈ ਨਹੀਂ, ਮੋਟਰਸਾਈਕਲ ਤੇ ਚਲੇ ਜਾਣਾ ਸੀ। ਹੁਣ ਆਪਾਂ ਨੂੰ ਬੱਸੇ ਜਾਣਾ ਪੈਣਾ ਵਾ ਤੇ 9:30 ਵਜੇ ਸਰਕਾਰੀ ਬੱਸ ਲੰਘਦੀ ਆ ਤੇ ਆਰਾਮ ਨਾਲ ਉੱਤੇ ਜਾਂਦੇ ਆ, ਨਾਲੇ ਤੇ ਕਿਰਾਇਆ ਨਾ ਲੱਗੂਗਾ ਤੇ ਨਾਲੇ ਆਪਣਾ ਕੰਮ ਫ੍ਰੀ ਚ ਹੋ ਜਾਣਾ।
ਨਹੀਂ, ਮੈਂ ਤਿਆਰ ਤਾਂ ਹੋ ਗਈ ਆ, ਮੈਂ ਕੱਪੜੇ ਪਾ ਲਏ ਆ ਤੇ ਬਸ ਆ ਚਾਦਰ ਨਿਆਣਿਆਂ ਨੇ ਖਿਲਾਰ ਦਿੱਤੀ ਫੇਰ ਤੇ ਮੈਂ ਬੁਰੀ ਲੱਗਣ ਡਈ ਆ ਤੇ ਇਹਨੂੰ ਮੈਂ ਫਿਰ ਵਿਛਾ ਦਾਂ, ਤਾਂ ਕਰਕੇ ਤਿਆਰ ਤੇ ਮੈਂ ਹੋ ਗਈ ਆ।
ਚੱਲ ਫਿਰ ਹੋ ਗਈ ਤੇ ਤੁਰ ਗਏ, ਟਾਈਮ ਨਾਲ ਨਿਕਲ ਗਏ।
ਆ ਬੱਸੇ ਜਾਣਾ ਵਾ ਤੇ ਤਾਂ ਹੀ ਕਹਿਣ ਡੇ ਤੁਸੀਂ ਛੇ ਚੱਲੀਏ।
ਨਹੀਂ, ਏਦਾਂ ਕਰ ਵੀ ਤੂੰ ਇੱਥੇ 2 ਕੁ ਮਿੰਟ ਰੁਕ, ਮੈਂ ਉਹਨੂੰ ਰਸੋਈ 'ਚ ਸਗਾਤ ਨੂੰ ਦੱਸ ਆਵਾਂ ਵੀ ਆਪਾਂ ਚੱਲੇ ਹੀ ਆ। ਇਹ ਨਾ ਹੋਵੇ ਵੀ ਅਸੀਂ ਘਰੋਂ ਚੱਲ ਜਾਈਏ, ਉਹ ਜਵਾਨਣੀ ਮਗਰ ਉਹਦੀ ਚਾਹ ਲੈ ਕੇ ਤੇ ਪਾਣੀ ਲੈ ਕੇ, ਉਹਨੂੰ ਵਾਦੀ ਬੜੀ ਮਾੜੀ ਆ ਬੰਦੇ ਦੇ ਮਗਰ ਮਗਰ ਘੁੰਮਣ ਦੀ। ਉਹਨੇ ਚੱਲ ਜਾਣਾ ਤੇ ਬੂਹੇ ਖੁੱਲੇ ਛੱਡ ਕੇ ਚੱਲਣਾ ਜਾਵੇ। ਮੈਂ ਉਹਨੂੰ ਦੱਸਦਾ ਮਾੜਾ ਜਿਹਾ।
ਨਹੀਂ ਮੰਮੀ, ਕੋਈ ਲੋੜ ਨਹੀਂ ਹੈਗੀ ਉਹਨੂੰ ਦੱਸਣ ਦੀ, ਉਹਦੀ ਤੇ ਆਦਤ ਵਾ ਦੀ ਮੁੜ ਕੇ ਰੌਲਾ ਪਾਉਣ ਦੀ। ਤੇ ਚੁੱਪ ਕਰਕੇ ਨਾ ਤੂੰ ਚੱਲ, ਜਿਹੜੇ ਕੰਮ ਚੱਲੀ ਆ ਤੇ ਉਹ ਕਰਕੇ ਆਈਏ ਪਹਿਲਾਂ ਇਹ।
ਨਹੀਂ, ਉਹ ਤਾਂ ਕੰਮ ਹੋ ਹੀ ਜਾਣਾ ਵਾ, ਪਰ ਹੁਣ ਤੈਨੂੰ ਪਤਾ ਘਰ ਵੀ ਸੁੰਨਾ ਨਹੀਂ ਛੱਡਣਾ ਚਾਹੀਦਾ।
ਘਰੇ ਹੀ ਆ ਨਾ, ਆਪੇ ਧਿਆਨ ਰੱਖੂਗੀ। ਓਦਾਂ ਕਹਿੰਦੀ ਮੇਰਾ ਘਰ ਮੇਰੀ ਆ ਚੀਜ਼ ਆ, ਤੇ ਇਹਨਾਂ ਨੇ ਪਤਾ ਕੀ ਕਰੋ, ਉਹ ਬਾਹਰ ਗਈਆਂ ਵਾ ਤੇ ਅਸੀਂ ਘਰ ਦਾ ਧਿਆਨ ਰੱਖਣਾ ਵਾ। ਤੂੰ ਰਮਾਨ ਦੇ ਨਾਲ ਉਹਨੂੰ ਨਾ ਦੱਸ, ਤੂੰ ਚੁੱਪ ਕਰਕੇ ਤੇ ਚੱਲ।
ਨਹੀਂ, ਚੁੱਪ ਕਰਕੇ ਮੈਨੂੰ ਕੀ ਲੋੜ ਚੱਲਣ ਦੀ? ਮੈਨੂੰ ਕਿਸੇ ਦਾ ਡਰ ਥੋੜਾ ਵਾ। ਮੈਂ ਅੱਜ ਪੈਲੀ ਛਿੰਦੇ ਦੇ ਨਾਂ ਕਰਵਾ ਦੇਣੀ ਆ।
ਮੰਮੀ, ਡਰ ਵਾਲੀ ਗੱਲ ਨਹੀਂ ਹੈਗੀ। ਤੇ ਇੱਕ ਗੱਲ ਤੈਨੂੰ ਮੈਂ ਹੋਰ ਦੱਸਾਂ, ਤੈਨੂੰ ਨਹੀਂ ਕੋਈ ਲੋੜ ਹੈਗੀ ਨਾ ਸ਼ਿੰਦੇ ਦੇ ਨਾਂ ਤੇ ਕਰਵਾਉਣ ਦੀ ਪੈਲੀ ਤੇ ਨਾ Gurnam ਭਾਜੀ ਦੇ ਨਾਂ ਕਰਵਾਉਣ ਦੀ। ਤੁਸੀਂ ਜੇ ਮੇਰੀ ਮੰਨੋ ਨਾ, ਤੁਸੀਂ ਕਮਲ ਦੀਦੀ ਆ ਨਾ, ਉਹਦੇ ਮੁੰਡੇ ਦੇ ਨਾਂ ਤੇ ਕਰਾਓ। ਨਾਲੇ ਤੇ ਉਹ ਤੁਹਾਡਾ ਪੋਤਾ ਵਾ ਤੇ ਨਾਲੇ ਤੁਹਾਡਾ ਦੋਤਾ ਵਾ। ਤੇ ਹੁਣ ਵੇਖ, ਹੁਣ ਤੇ ਮੈਂ ਉਹਨੂੰ ਮਿਲਦੀ ਆ ਕਰਦੀ, ਕੱਲ ਨੂੰ ਪਤਾ ਨਹੀਂ ਕਿੱਦਾਂ ਦਾ ਦਿਨ ਆਉਣਾ, ਕਿੱਦਾਂ ਦਾ ਨਹੀਂ ਆਉਣਾ ਹੈਗਾ, ਕਿ ਰਿਸ਼ਤਿਆਂ 'ਚ ਫਿੱਕ ਪੈਂਦਿਆਂ ਪਤਾ ਨਹੀਂ ਲੱਗਦਾ ਹੈਗਾ। ਕੋਈ ਢਿੱਲੀ ਮੱਠੀ ਕੁਛ ਨਾ ਕੁਛ ਹੋਊਗਾ ਤੇ ਤੈਨੂੰ ਕੱਲ ਨੂੰ ਉਹ ਸਾਂਭਣ ਵਾਲੀ ਤੇ ਬਣੂਗੀ ਕੁੜੀ।
ਨਹੀਂ, ਗੱਲ ਤੇ ਤੇਰੀ ਵੀ ਸਹੀ ਆ ਵੀ ਜੇ ਮੈਂ ਉਹ ਗੱਲ ਤੇਰੇ ਨਾਂ ਕਰਾਉਣੀ ਜਾਂ ਮੈਂ ਉਹਨਾਂ ਦੇ ਨਾਂ ਕਰਾਉਣੀ ਆ ਤੇ ਤੁਹਾਨੂੰ ਦੋਵਾਂ ਨੂੰ ਮਿਰਚਾਂ ਲੜਦੀਆਂ ਰਹਿਣਗੀਆਂ, ਤੇ ਜੇ ਮੈਂ ਆਪਣੀ ਕੁੜੀ ਦੇ ਨਾਂ ਕਰਾ ਦਾਂ ਤੇ ਸਾਰੇ ਕੰਮ ਸਿੱਧੇ ਹੋ ਜਾਣੇ।
ਵਧੀਆ ਵਾ, ਜੇ ਤੂੰ ਨਾ ਸਾਡੇ ਨਾਂ ਕਰਵਾਤੀ ਤੇ ਪੰਮੋ ਨੇ ਫੇਰ ਮੇਰੇ ਤੇ ਔਖੀ ਹੋਣਾ ਵਾ। ਉਹਨੇ ਕਹਿਣਾ ਵਾ, ਵੇਖਿਆ, ਇਹੋ ਤੇ ਚਾਹੁੰਦੀ ਸੀ ਗੁਰਮੀਤ ਕਿ ਆਪਣੇ ਨਾਂ ਤੇ ਪੈਲੀ ਕਰਾਉਣ ਦੀ, ਤੂੰ ਸਾਡੇ ਦੋਵਾਂ ਦੇ ਨਾਂ ਤੇ ਤੂੰ ਰਹਿਣ ਦੇ।
ਨਹੀਂ, ਨਾਲੇ ਧੀਆਂ ਵੀ ਨਾ, ਜਿੰਨੇ ਪੁੱਤ ਹਿੱਸੇਦਾਰ ਹੁੰਦੇ, ਧੀਆਂ ਵੀ ਬਰਾਬਰ ਦਾ ਹਿੱਸਾ ਲੈਂਦੀਆਂ ਵਾ। ਫਿਰ ਮੈਂ ਆਪਣਾ ਹਿੱਸਾ ਆਪਣੀ ਧੀ ਨੂੰ ਦੇ ਦਿੰਨੀ ਆ।
ਨਹੀਂ ਮੰਮੀ, ਕੁੜੀ ਦੇ ਨਾਂ ਤੇ ਨਾ ਕਰਵਾਓ। ਦੀਦੀ ਨੇ ਕਿੱਥੇ ਮੰਨਣਾ ਵਾ? 12 ਕਿੱਲੇ ਦੇ ਅੱਗੇ ਉਹਦੇ ਨਾਂ ਤੇ ਆ, ਸਰਕਾਰੀ ਜੋਬ ਉਹ ਕਰਨ ਡਈ ਆ। ਮੈਂ ਤੁਹਾਨੂੰ ਕਹਿਣ ਡਈ ਆ ਕਿ ਉਹਦੇ ਮੁੰਡੇ ਦੇ ਨਾਂ ਤੇ ਕਰਾਓ ਤੇ ਕੱਲ ਨੂੰ ਉਹਨਾਂ ਨੇ ਵਿਆਹੁਣਾ ਵਾ ਮੁੰਡਾ, ਨੂੰਹ ਪੁੱਤ ਆਉਣੀ ਆ। ਤੇ ਤੁਹਾਨੂੰ ਤਾਂ ਪਤਾ ਮੇਰੇ ਸੁਭਾਅ ਦਾ ਕਿੱਦਾਂ ਦਾ, ਝੱਟ ਤੇ ਮੈਂ ਤੱਤੀ ਹੋ ਜਾਂਦੀ ਆ ਤੇ ਝੱਟ ਤੇ ਮੈਨੂੰ ਕੋਈ ਗੁੱਸਾ ਆ ਜਾਂਦਾ ਵਾ, ਫੇਰ ਮੈਂ ਦੁਆਲੇ ਹੋ ਜਾਂਦੀ ਆ। ਤੇ ਤੁਸੀਂ ਰਮਾਨ ਦੇ ਨਾਲ ਉਹਦੇ ਨਾਂ ਤੇ ਕਰਾਓ, ਕੱਲ ਨੂੰ ਤੁਸੀਂ ਢਿੱਲੇ ਮੱਠੇ ਹੋ, ਤੁਹਾਨੂੰ ਸਾਂਭਣ ਵਾਲਾ ਤੇ ਕੋਈ ਹੋਊਗਾ।
ਨਹੀਂ ਚੱਲ ਠੀਕ ਵਾ, ਜੇ ਮੈਨੂੰ ਦਿਨੇ ਨਾ ਨਾ ਤਾਰੇ ਵਿਖਾਏ ਤੇ ਇਹਨੂੰ ਕਿੱਦਾਂ ਪਤਾ ਲੱਗੂਗਾ? ਮੈਨੂੰ ਚੱਲੀ ਔਕਾਤ ਦੱਸਣ। ਮੈਂ ਵੇਖੂੰਗੀ ਨਾ ਇਹਨੂੰ ਕੱਲ ਨੂੰ ਤੇ 1.5 ਕਿੱਲੇ ਦੇ ਵਿੱਚੋਂ ਨਿਆਣਾ ਪੜਾਉਂਦੀ ਆ ਕਿ ਜਾਂ ਘਰ ਚਲਾਉਂਦੀ ਆ, ਅਕਲ ਟਿਕਾਣੇ ਆ ਜਾਣੀ ਆ। ਨਾਲ ਦਿਹਾੜੀ ਧੱਪਾ ਕਰਿਆ ਕਰੂ ਖਸਮ ਦੇ ਤੇ ਫੇਰ ਪਤਾ ਲੱਗੂ। ਚੱਲ ਆ ਜਾ ਹੁਣ।
ਮੰਮੀ, ਬੜਾ ਇਹ ਡੂੰਘਾ ਭਰ ਕੇ ਬੈਠੀ ਥਾਲੀ ਗੰਢਿਆਂ ਦੀ ਤੇ ਲਸਣ ਦੀ ਏ, ਜਿੱਦਾਂ ਮੀਟ ਨੂੰ ਤੜਕਾ ਲੱਗੀ ਹੁੰਦੀ ਲਾਉਣ ਏ।
ਨਹੀਂ, ਮੀਟ ਨੂੰ ਉਹਨੇ ਤੜਕਾ ਕਿੱਥੇ ਲਾਉਣਾ, ਚਣੇ ਭੇਂ ਕੇ ਬੈਠੀ ਹੈਗੀ। ਕੋਈ ਨਹੀਂ, ਲਾ ਲੈ, ਅੱਜ ਦੀ ਦਿਹਾੜੀ ਸਾਂਝੇ ਖਾਤੇ 'ਚ, ਮੁੱਕ ਜਾਣਾ ਕੱਲ ਨੂੰ ਸੌਦਾ। ਫੇਰ ਵੇਖੂੰਗੀ ਇਹਨੂੰ ਵੀ ਕਿੱਥੋਂ ਲਾਉਂਦੀ ਤੜਕੇ। ਜਦੋਂ ਉਹ ਗੱਲ 10-10, 20-20 ਦਾ ਸੌਦਾ ਲਿਆਂਦਾ ਨਾ ਤੇ ਫੇਰ ਇਹਦੀ ਅਕਲ ਟਿਕਾਣੇ ਆਉਣੀ ਆ। ਅੱਗੇ ਤਾਂ ਸਾਂਝੇ ਘਰ 'ਚ ਉਹ ਗੱਲ ਖਲੂਬ ਖਲੂਬੇ ਡਾਉਂਦੀ ਸੀਗੀ।
ਸਬਜ਼ੀ ਵੱਲ ਤੇ ਐਉਂ ਵਹਿੰਦੀ ਆ, ਕਿਸੇ ਨੂੰ ਪਚਣ ਵੀ ਦਊਗੀ? ਆਪ ਤੇ ਤੜਕਾ ਲਾਉਣਾ ਨਹੀਂ ਆ, ਰੋਟੀ ਪਾਣੀ ਬਣਾਉਣੋਂ ਇੰਨੀ ਚਾਲੂ ਆ। ਕਦੀ ਕੁੜੀ ਨੂੰ ਅਚਾਰ ਨਾ ਖਵਾਲਤੀ, ਕਦੀ ਕਾਹੇ ਨਾ ਖਵਾਲਤੀ। ਹੁਣ ਮਾਤਾ ਖਾਈ ਹਾਂ ਤੜਕੇ ਵੰਨ ਸਵੰਨੇ ਲੱਗੇ ਗੁਰਮੀਤ ਦੇ ਹੱਥਾਂ ਦੇ। ਉਹ ਮੈਂ ਹੀ ਸੀ ਜਿਹੜੀ ਸਬਜ਼ੀ ਤੋਂ ਬਿਨਾਂ ਰੋਟੀ ਨਹੀਂ ਸੀ ਦਿੰਦੀ। ਕਿੱਦਾਂ ਜਾਂਦੀਆਂ ਦੋਵੇਂ ਜਾਣੀਆਂ ਮੋਢੇ ਨਾਲ ਮੋਢਾ ਜੋੜ ਕੇ।
ਕੀ ਬਣਾਉਣ ਲੱਗੀ ਅੱਜ?
ਬਣਾਉਣਾ ਕੀ ਆ?
ਹਾਂ।
ਕਾਲੇ ਚਣੇ ਭੇਏ ਆ।
ਅੱਛਾ।
ਤੇ ਉਹ ਲੱਗੀ ਸੀ ਬਣਾਉਣ, ਕਰਨ ਮੰਗਣ ਡਿਆ ਸੀਗਾ ਵੀ ਮੰਮੀ ਸਬਜ਼ੀ ਬਣਾ ਤਰੀ ਵਾਲੀ ਤੇ ਨਾਲ ਚੌਲ ਬਣਾਈਂ।
ਚੱਲ ਵਧੀਆ, ਨਾਲ ਚੌਲ ਚੂਲ ਬਣਾ ਲਈਂ ਹੈਂ।
ਲੈ, ਕਰਨ ਵੀ ਚੌਲ ਆਖਣ ਡਿਆ ਤੇ ਤੁਸੀਂ ਵੀ ਚੌਲ ਹੀ ਆਖਣ ਡਏ।
ਉਹ ਮੇਰੀ ਗੱਲ ਸੁਣ।
ਹਾਂਜੀ।
ਗੁਰਮੀਤ ਤੇ ਮੰਮੀ ਬੜੀਆਂ ਜਾਣੀਆਂ ਭੱਜੀਆਂ ਅੱਡੇ ਨੂੰ, ਕਿੱਥੇ ਗਈਆਂ ਪਤਾ ਕੁਛ?
ਮੈਨੂੰ ਨਹੀਂ ਪਤਾ ਕਿੱਥੇ ਗਈਆਂ ਵਾ। ਨਾਲੇ ਮੈਨੂੰ ਕਿਹੜਾ ਦੱਸ ਕੇ ਜਾਂਦੀਆਂ ਵਾ ਜਿਹੜਾ ਮੈਂ ਉਹਨਾਂ ਨੂੰ ਪੁੱਛਣਾ ਵਾ। ਜੇ ਮੈਂ ਉਹਨਾਂ ਨਾਲ ਕੋਈ ਗੱਲ ਕਰ ਵੀ ਦਿੱਤੀ ਨਾ ਤੇ ਉਹਨਾਂ ਗਾੜੀਓਂ ਲੜਨਾ ਹੀ ਆ। ਤੁਹਾਨੂੰ ਪਤਾ ਤੇ ਹੈ ਵਾ, ਦੋਵਾਂ ਜਾਣੀਆਂ ਦੀ ਹੁਣ ਇੱਕ ਗੱਲ ਹੋਈ ਆ ਤੇ ਉਹ ਨਹੀਂ ਹੁਣ ਮੈਨੂੰ ਕੁਛ ਵੀ ਸਮਝਦੀਆਂ ਤੇ ਨਾ ਉਹਨਾਂ ਨੇ ਉਹ ਗੱਲ ਵੀ ਮੇਰੀ ਗੱਲ ਦਾ ਜਵਾਬ ਦੇਣਾ ਹੀ ਆ। ਤੇ ਇਹਦੂ ਚੰਗਾ ਵਾ ਲੜਾਈ ਨਾਲੋਂ ਵੀ ਆਪਣਾ ਕੰਮ ਕਰੋ ਰਮਾਨ ਦੇ ਨਾਲ, ਨਾ ਕਿਸੇ ਦੀ ਗੱਲ ਦੇ ਵਿੱਚ ਆਓ ਤੇ ਨਾ ਕਿਸੇ ਨੂੰ ਪੁੱਛੋ ਹੀ।
ਉਹ ਤਾਂ ਗੱਲ ਠੀਕ ਆ ਤੇਰੀ, ਮੈਂ ਸ਼ਾਇਦ ਤੈਨੂੰ ਪਤਾ ਭੱਜੀਆਂ ਬੜੀ ਜਾਣੇ ਪਿੱਛੇ ਪਿੱਛੇ ਘੁੰਮ ਕੇ ਵੇਂਦੀਆਂ ਮੇਰੇ ਮਾੜਾ ਮਾੜਾ, ਕਦੀ ਘੁੰਮ ਜਾ ਮੇਰੇ ਨਾਲ ਵੇਖੀ ਜਾਂਦੀਆਂ ਜਿੱਦਾਂ ਨਾ ਮੈਂ ਚੋਰੀ ਕਰਦਾ, ਇਦਾਂ ਜਾਂਦੀਆਂ ਅੱਡੇ ਨੂੰ ਭੱਜੀਆਂ। ਮੈਂ ਸ਼ਾਇਦ ਕੋਈ ਜ਼ਰੂਰੀ ਕੰਮ ਪੈ ਗਿਆ ਤਦ ਭੱਜੀ ਜਾਂਦੀ ਅੱਡੇ ਨੂੰ। ਮੈਂ ਤਦ ਪੁੱਛਣ ਡਿਆ ਤੈਨੂੰ ਵੀ ਤੈਨੂੰ ਸ਼ਾਇਦ ਪਤਾ ਹੋਵੇ ਵੀ ਸੁੱਖ ਵਾ ਕਿ ਉਦਾਂ ਗਈਆਂ ਕਿਤੇ।
ਮੇਰੀ ਗੱਲ ਸੁਣੋ ਵੀ ਮੇਰੀ ਗਿਣਤੀ ਉਹਨਾਂ ਦੇ ਨਾਲ ਨਾ ਪਾਇਆ ਕਰੋ, ਸੁੱਖ ਆ ਕਿ ਦੁੱਖ ਵਾ। ਮੇਰੇ ਦੁੱਖ ਦੇ ਵਿੱਚ ਵੀ ਨਹੀਂ ਕੋਈ ਸ਼ਰੀਕ ਹੋਇਆ ਤੇ ਨਾ ਮੈਂ ਉਹਨਾਂ ਦੇ ਦੁੱਖ ਦੇ ਵਿੱਚ ਹੀ ਹੋਣਾ ਚਾਹੁੰਦੀ ਆ। ਜਿੱਦਣ ਮੇਰੀ ਦਾਦੀ ਮਰੀ ਸੀ ਨਾ, ਇਹਨੂੰ ਆਖਿਆ ਸੀ ਮੈਂ ਗੁਰਮੀਤ ਨੂੰ ਵੀ ਮੇਰੇ ਨਾਲ ਚੱਲੋ, ਤੇ ਮੇਰੇ ਨਾਲ ਤਾਂ ਤੁਸੀਂ ਵੀ ਨਹੀਂ ਚੱਲੇ ਉਦਣ, ਇਹਨਾਂ ਦੇ ਮਗਰ ਲੱਗੇ ਸੀਗੇ। ਤੇ ਹੁਣ ਕਿੱਡੀ ਛੇਤੀ ਆਂਦੇ ਸੁੱਖ ਆ ਕਿ ਦੁੱਖ ਆ। ਜੇ ਬਹੁਤਾ ਹੇਜ ਆਉਂਦਾ ਨਾ ਤੇ ਉੱਥੇ ਆਵਾਜ਼ ਮਾਰ ਕੇ ਪੁੱਛ ਲੈਂਦੇ, ਤੇ ਨਾਲੇ ਤੁਹਾਨੂੰ ਪੱਠੇ ਪਾਉਂਦੀਆਂ ਚੰਗੀ ਤਰ੍ਹਾਂ।
ਉਹ ਚੱਲ ਯਾਰ, ਤੂੰ ਤੇ ਦੂਜੇ ਪਾਸੇ ਲੈ ਜਾਂਦੀ ਗੱਲ ਇੱਕ ਤੇ। ਉਹ ਬਈਆਂ ਕੜੀਆਂ ਬਾਲਣ ਡਈ ਹੁਣ ਤੂੰ, ਦਾਦੀ ਕਿਹੜਾ ਉੱਠ ਪੈਣੀ ਤੇਰੀ ਹੁਣ ਜੇ ਅਸੀਂ ਚੱਲ ਗਏ ਤੇ। ਕੋਈ ਗੱਲ ਨਹੀਂ, ਹੁਣ ਗਾਂਹ ਜਾਇਆ ਕਰਾਂਗੇ ਤੇਰੇ ਨਾਲ, ਕੋਈ ਟੈਨਸ਼ਨ ਨਾ ਇਹ ਗੱਲ ਦੀ।
ਤੇ ਤੁਹਾਨੂੰ ਪਤਾ ਵੀ ਹੈਗਾ ਵੀ ਜਿੱਥੇ ਮੈਂ ਖਲੋ ਜਾਣਾ ਨਾ ਤੁਹਾਡੇ ਲਾਗੇ, ਉੱਥੇ ਇਹਨਾਂ ਨੇ ਨਹੀਂ ਖਲੋਣਾ। ਪਰ ਫਿਰ ਵੀ ਪਤਾ ਨਹੀਂ ਕਿਉਂ ਤੁਹਾਨੂੰ ਸਮਝ ਨਹੀਂ ਲੱਗਦੀ। ਤੁਸੀਂ ਕਦੀ ਉਹਨਾਂ ਦੇ ਮਗਰ ਲੱਗ ਜਾਂਦੇ ਹੋ ਤੇ ਕਦੀ ਤੁਸੀਂ ਮੇਰੀਆਂ ਸੁਣਨ ਲੱਗ ਪੈਂਦੇ ਹੋ।
ਉਹ ਯਾਰ, ਬੰਦਾ ਜਿਹੜਾ ਵੱਡਾ ਹੋਵੇ ਨਾ ਘਰ 'ਚ, ਉਹਨੂੰ ਸਾਰਿਆਂ ਸੁਣਨੀ ਪੈਂਦੀ ਆ। ਉਹਨੂੰ ਜਿਹੜਾ ਬੰਦਾ ਗਲਤ ਵਾ, ਉਹਨੂੰ ਵੀ ਕਰੀ ਖੜਨਾ ਪੈਂਦਾ ਵਾ, ਮਜਬੂਰੀ ਹੋ ਜਾਂਦੀ ਬੰਦੇ ਉਹਦੀ। ਹੁਣ ਜੇ ਮਾਂ ਦੀ ਗੱਲ ਨਾ ਸੁਣੇ ਤਾਂ ਉਹਨੇ ਆਖਣਾ ਵੀ ਜਨਾਨੀ ਥੱਲੇ ਲੱਗਾ ਵਾ। ਜੇ ਤੇਰੀ ਗੱਲ ਸੁਣੇ, ਤੂੰ ਆਖਣਾ ਮਾਂ ਦਾ ਭਗਤ ਬਣਿਆ। ਹੁਣ ਬੰਦਾ ਕਰੇ ਤੇ ਕਰੇ ਕੀ? ਬੰਦਾ ਵਿੱਚ ਕਾਹੇ ਫਸ ਜਾਂਦਾ ਵਾ, ਕਿਸੇ ਦੀ ਗੱਲ ਕਰਨ ਜੋਗਾ ਨਹੀਂ ਹੁੰਦਾ ਬੰਦਾ ਫਿਰ।
ਨਾ ਤੁਸੀਂ ਤੇ ਬੜੀ ਛੇਤੀ ਕਹਿਤਾ ਵੀ ਮੈਨੂੰ ਹਰ ਕਿਸੇ ਨਾਲ ਖਲੋਣਾ ਪੈਂਦਾ। ਕੱਲ ਤੁਹਾਨੂੰ ਪਤਾ ਹੀ ਹੈ ਨਾ ਤੁਹਾਡੀ ਮਾਂ ਨੇ ਕੀ ਕੀਤਾ ਸੀਗਾ। ਉਹਨੂੰ ਇੰਨਾ ਹੀ ਪਤਾ ਸੀਗਾ ਵੀ ਮੇਰੇ ਹੀ ਪੁੱਤ ਨੇ ਚਾਹ ਮੰਗੀ ਆ ਤੇ ਇਹ ਬਣਾਉਣ ਲੱਗੀ ਆ, ਤੇ ਗੈਸ ਦੇ ਬਰਨਰ ਲੁਕਾ ਤੇ ਸੀਗੇ। ਤੇ ਫਿਰ ਇੱਕ ਗੱਲ ਸੁਣ ਲਓ ਮੇਰੀ, ਮੈਂ ਵੀ ਘੱਟ ਨਹੀਂ ਕੀਤੀ। ਜਦੋਂ ਸਾਮੀ ਲੱਗੀ ਸੀ ਨਾ ਕੱਪੜੇ ਧੋਣ ਮਸ਼ੀਨ 'ਚ, ਤੇ ਮੈਂ ਵੀ ਫਿਰ ਲੀੜੇ ਕੱਢ ਕੇ ਬਾਹਰ ਮਾਰੇ ਸੀਗੇ ਵੀ ਧੋ ਮੇਰੀ ਮਸ਼ੀਨ 'ਚ, ਕਿੱਦਾਂ ਧੋਨੀ ਆ।
ਹਾਏ ਰੱਬਾ, ਜੇ ਉਹ ਕੋ ਗਲਤੀ ਹੋ ਗਈ ਤਾਂ ਤੂੰ ਵੀ ਜਦੋਬਾਜ਼ੀਆਂ ਕਰਨੀਆਂ ਮਾਤਾ ਨਾਲ, ਤੂੰ ਕਾਹਨੂੰ ਕਰਨੀਆਂ ਸੀ? ਉਹ ਵੱਡੀ ਹੋ ਜਾਂਦੀ ਅਕਸਰ ਹੜ ਤੋਂ ਯਾਰ। ਇਹ ਕੰਮ ਤੇਰੇ ਲਈ ਚੰਗਾ ਨਹੀਂ ਸਦੈਣੇ। ਜੇ ਅਗਲੇ ਗਲਤੀ ਕਰਦਾ ਨਾ, ਆਪ ਨੇ ਜੋ ਟਾਈਮ ਕੱਢਣਾ ਆਪਾਂ ਤੇ।
ਅੱਛਾ, ਮੈਂ ਨੀਵੀਂ ਹੋ ਹੋ ਕੇ ਨਾ ਤੇ ਸਾਰੇ ਟੱਬਰ ਦੀਆਂ ਜੁੱਤੀਆਂ ਖਾਈ ਜਾਵਾਂ ਤੇ ਮੈਨੂੰ ਸਾਰੇ ਉਹ ਬੁਰੀ ਕਹੀ ਜਾਣ। ਜਿਹੜੇ ਬੁਰੇ ਆ ਨਾ ਸਗੋਂ ਉਹ ਚੰਗੇ ਲੱਗਦੇ ਆ ਮਾਈ ਨੂੰ, ਤੇ ਜਿਹੜੇ ਚੰਗੇ ਆ ਨਾ ਉਹ ਬੁਰੇ ਲੱਗਦੇ ਆ।
ਉਹ ਸ਼ਦੈਣੇ, ਤੇਰੇ ਲਈ ਕਹਿਣਾ ਸੌਖਾ, ਪਰ ਮੈਂ ਇੰਨੀ ਗੱਲ ਨਹੀਂ ਕਹਿ ਸਕਦਾ। ਤੈਨੂੰ ਪਤਾ ਜਦੋਂ ਸਾਡਾ ਡੈਡੀ ਪੂਰਾ ਹੋ ਗਿਆ ਨਿੱਕੇ ਹੁੰਦੇ ਸਾਡੇ, ਸਾਡੀ ਮਾਂ ਨੇ ਸਾਨੂੰ ਬੜਾ ਔਖਾ ਪਾਲਿਆ। ਦਿਨ ਰਾਤ ਮਿਹਨਤ ਕਰਕੇ, ਮਿਹਨਤ ਕਰਕੇ ਨਾ ਸਾਨੂੰ ਫੇਰ ਪਾਲਿਆ ਉਹਨੇ, ਪੜ੍ਹਾਇਆ ਲਿਖਾਇਆ, ਕੰਮੀਂ ਧੰਦੀ ਲਾਇਆ ਸਾਨੂੰ।
ਨਾ ਕਾਹਦੇ ਕੰਮੀ ਧੰਦੀ ਲਾਇਆ ਤੁਹਾਨੂੰ? ਮੈਨੂੰ ਤੇ ਇੰਨੀ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਹਾਡੀ ਮਾਂ ਤੁਹਾਡੇ ਨਾਲ ਇੰਨਾ ਮਾੜਾ ਵਤੀਰਾ ਕਰਦੀ, ਫੇਰ ਵੀ ਤੁਸੀਂ ਉਹਦੇ ਗੁਣਗਾਨ ਕਰੀ ਜਾਂਦੇ ਹੋ। ਕੰਮੀ ਧੰਦੀ ਲਾਇਆ ਉਹਨੇ ਸਿੰਦੇ ਨੂੰ, ਜਿਹੜਾ ਹੁਣ ਕੰਮ ਕਰਦਾ ਵਾ, ਤੇ ਉਹਦੀ ਰੰਨ ਜਿਹੜੀ ਆ ਨਾ ਸਾਨੂੰ ਪੱਲੇ ਨਹੀਂ ਬੰਨ੍ਹਦੀ, ਸੌ ਸੌ ਗੱਲ ਸੁਣਾਉਂਦੀ ਆ, ਉਹਨੂੰ ਨੋਟ ਜੂ ਆਉਂਦੇ ਆ। ਤੇ ਤੁਹਾਨੂੰ ਪੈਲੀ ਬੰਨੇ ਵਾਟ ਛੱਡਿਆ ਤੇ ਪੈਲੀ ਚੋਂ ਕੀ ਮਿਲਿਆ? ਆ ਘਰ ਦੇ ਖਰਚੇ, ਤੇ ਜੇ ਕੋਠੇ ਦੋ ਖੜੇ ਕੀਤੇ ਤੇ ਉਹਦੇ ਚੋਂ ਵੀ ਉਹਨੇ ਅੱਧ ਵੰਡਾ ਲਿਆ। ਤੇ ਹੁਣ ਪੈਲੀਆਂ ਤੇ ਲੈ ਕੇ ਬਹਿ ਗਏ ਨਾ ਸਾਰੇ ਆਪੋ ਆਪਣੀਆਂ। ਸਾਨੂੰ ਕੀ ਮਿਲਿਆ? ਜੁੱਤੀਆਂ ਵਾਧੂ ਦੀਆਂ, ਜਿਹੜੀਆਂ ਸਾਂਝੇ ਘਰ ਚ ਅਜੇ ਵੀ ਖਾਈ ਜਾਂਦੇ ਆ। ਤੇ ਤੁਸੀਂ ਹੋ ਉਹਨਾਂ ਦੇ ਮੀਆਂ ਮਿੱਠੂ ਬਣੇ ਹੋ, ਉਹਨਾਂ ਦਾ ਗੁਣਗਾਨ ਕਰੀ ਜਾਂਦੇ ਹੋ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਕਿ ਤੁਸੀਂ ਉਹਨਾਂ ਵੱਲ ਦੇ ਹੀ ਹੋ ਕਿ ਮੇਰੇ ਵੱਲ ਦੇ ਹੀ ਹੋ।
ਉਹ ਹੈ ਤੇ ਮੈਂ ਤੇਰੇ ਵੱਲ ਦਾ, ਪਰ ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਹੁਣ ਇੱਕ ਬੰਦਾ ਬਾਹਰ ਚੱਲ ਜੂ ਤੇ ਇੱਕ ਨੂੰ ਘਰ ਦਾ ਕੰਮ ਕਰਨਾ ਪੈਣਾ। ਵਾਹੀ ਕਿੰਨੇ ਕਰਨੀ ਫਿਰ? ਵਾਹੀ ਤੇ ਮੈਨੂੰ ਕਰਨੀ ਪੈਣੀ।
ਤੇ ਚੱਲ ਫਿਰ, ਜੇ ਘਰ ਦਾ ਕੰਮ ਕਰਦੇ ਹੀ ਹੋ ਤੇ ਉਹਨਾਂ ਨੂੰ ਮੈਂ ਇਹ ਨਹੀਂ ਆਂਦੀ ਵੀ ਸਾਨੂੰ ਪੈਲੀਆਂ ਦੇ ਦੇਣ, ਮੈਂ ਇੰਨਾ ਹੀ ਆਨੀ ਆ ਵੀ ਤੁਹਾਨੂੰ ਠੇਕੇ ਤੇ ਹੀ ਦੇ ਦੇਣ। ਦਿੰਦੇ ਅਗਲੇ? ਸਰੀਕਾਂ ਨੂੰ ਪੈਲੀ ਦਿੱਤੀ ਸਿੰਦੇ ਨੇ, ਉਹ ਵੀ ਹਿੱਕ ਠੋਕ ਕੇ।
ਉਹ ਤਾਂ ਅਗਲੇ ਦੀ ਮਰਜ਼ੀ ਬਾਊ, ਹੁਣ ਜਦੋਂ ਜਾਇਦਾਦ ਵੰਡੀ ਗਈ ਤੇ ਜਿਹਨੂੰ ਮਰਜ਼ੀ ਦਵੇ। ਉਹ ਤੇ ਭਲਮਾਨਸੀ ਹੈ ਨਾ ਮੈਨੂੰ ਦਿੰਦਾ, ਠੀਕ ਆ। ਜਦੋਂ ਸਾਰੀ ਅਣਬਣ ਹੀ ਬਣ ਗਈ, ਫਿਰ ਉਹਦੀ ਮਰਜ਼ੀ ਹੈ, ਜਿਹਨੂੰ ਸਰੀਕਾਂ ਦਵੇ ਤੇ ਭਾਵੇਂ ਪਿੰਡ ਦੇ ਪਰਲੇ ਪਾਸੇ ਤੇ, ਸਾਨੂੰ ਕੀ।
ਤੁਸੀਂ ਭਲਮਾਨਸੀ ਚ ਹੀ ਮਾਰੇ ਜਾਣਾ ਵਾ। ਐਵੇਂ ਆਂਦੇ ਆ, ਜਿਹੜਾ ਬੰਦਾ ਘਰ ਦਾ ਕੰਮ ਕਰਦਾ ਵਾ ਨਾ, ਉਹਨੂੰ ਚੱਟੀਆਂ ਹੀ ਪੈਂਦੀਆਂ ਵਾ, ਉਹਨੂੰ ਕੱਖ ਨਹੀਂ ਮਿਲਦਾ ਹੁੰਦਾ। ਮਗਰੋਂ ਤੋੜੀ ਆਖ ਦਿੰਦੇ ਆ ਸਾਰੇ, ਤੂੰ ਕੀਤਾ ਹੀ ਕੀ ਹੈ? ਹੋ ਤੁਹਾਨੂੰ ਮਿਲਣਾ ਹੀ ਆ ਨਾਮ ਦਾ ਟਿੱਕਾ, ਜਿਹੜਾ ਅੱਗੇ ਮਿਲ ਗਿਆ ਸੀ ਨਾ, ਉਹੋ ਹੀ ਗਾਂਹ ਮਿਲਣਾ ਹੀ ਆ। ਤੇ ਮੈਂ ਤੁਹਾਨੂੰ ਅਜੇ ਵੀ ਆਨੀ ਆ ਵੀ ਮੇਰੀ ਮੰਨ ਲਓ, ਕੋਈ ਲੋੜ ਨਹੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਆਉਣ ਦੀ। ਤੇ ਜਿੱਦਾਂ ਮੈਂ ਆਨੀ ਆ ਨਾ, ਉਦਾਂ ਹੀ ਕਰੋ। ਜੇ ਤੁਰੇ ਜਿੱਦਾਂ ਤੁਰੀਆਂ ਫਿਰਦੀਆਂ ਨਾ, ਤੁਰੀਆਂ ਫਿਰਨ ਦੋ। ਤੁਹਾਨੂੰ ਨਹੀਂ ਲੋੜ ਗਾਂਹ ਹੋ ਕੇ ਨਿਣਵਣੇ ਲੈਣ ਦੀ। ਆ ਮਾਤਾ ਅੱਜ ਉਹਦੇ ਮਗਰ ਮਗਰ ਤੁਰੀ ਫਿਰਦੀ ਆ ਨਾ, ਵੇਖੀ ਸਹੀ ਇਹਦਾ ਹਾਲ ਕਿੰਨਾ ਮਾੜਾ ਹੋਣਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਨਾ ਬਹੁਤਾ ਝਿਣਕ ਨਾ ਬਹੁਤਾ, ਚੰਗਾ? ਜੋ ਕਰਦੀਆਂ ਨਾ ਕਰਨ ਦੇ, ਤੂੰ ਇਹਨਾਂ ਦੀ ਗੱਲ 'ਚ ਘੱਟ ਹੀ ਬੋਲਿਆ ਕਰ, ਚੰਗਾ? ਨਾਲੇ ਰਹੀ ਗੱਲ ਗੁਰਮੀਤ ਦੀ, ਉਹ ਤੇ ਘੜੀ 'ਚ ਪਲ ਤੇ ਘੜੀ 'ਚ ਹੋਰ ਕੋ ਬਣ ਜਾਂਦੀ ਆ। ਕਦੀ ਮਾਤਾ ਨਾਲ ਲੱਗ ਜਾਂਦੀ ਆ, ਕਦੀ ਮਾਤਾ ਘਰੋਂ ਬਾਹਰ ਕੱਢਣ ਲੱਗ ਪੈਂਦੀ ਆ। ਅਕਸਰ ਆਉਣਾ ਮਾਤਾ ਸਾਡੇ ਵੱਲ ਹੀ ਆ, ਉਹਦਾ ਗੁਜ਼ਾਰਾ ਨਹੀਂ ਸਾਡੇ ਤੋਂ ਬਿਨਾਂ।
ਹਾਂ, ਤੇ ਨਾ ਤੁਸੀਂ ਵੜਕਾ ਹੀ ਪਾੜ ਦੋ ਵੀ ਮੁੜ ਕੇ ਮਾਤਾ ਨੇ ਸਾਡੇ ਵੱਲ ਹੀ ਆਉਣਾ ਵਾ। ਏਦਾਂ ਦੀਆਂ ਨਾ ਪੋਲੀਆਂ ਪੋਲੀਆਂ ਗੱਲਾਂ ਕਰਨੀਆਂ ਛੱਡ ਦੋ, ਤੇ ਨਾ ਮੈਨੂੰ ਇਹ ਚੰਗੀਆਂ ਹੀ ਲੱਗਦੀਆਂ ਵਾ। ਹੁਣ ਮਾਤਾ ਜਿੱਧਰ ਵਾ ਨਾ, ਉਧਰ ਹੀ ਰਹੂਗੀ, ਉਦੋਂ ਗਾਂਹ ਨੂੰ ਜਾਊਗੀ, ਮੇਰੇ ਵੱਲ ਨੂੰ ਨਾ ਆਵੇ। ਮੈਂ ਤੇ ਨਹੀਂ ਉਹਨੂੰ ਸਾਂਭਣਾ ਸੁੰਭਣਾ। ਜੇ ਤੁਸੀਂ ਆਖੋ ਵੀ ਇਹ ਮਾਤਾ ਨੂੰ ਗੱਲ ਨਾ ਲਾਵੇ, ਮੇਰੇ ਕੋਲ ਨਹੀਂ ਲੱਗਦੀ, ਜਦੋਂ ਉਹ ਨਹੀਂ ਸਾਨੂੰ ਸਮਝਦੀ ਆਪਣੇ ਤੇ।
ਕੋਈ ਗੱਲ ਨਹੀਂ, ਨਾ ਸਮਝੇ, ਮਾਂ ਪਿਓ ਸਾਂਭਣਾ ਸਾਡਾ ਫਰਜ਼ ਵਾ। ਜਿੱਧਰ ਮਰਜ਼ੀ ਰਵੇ ਉਹਦੀ ਮਰਜ਼ੀ ਆ, ਸਾਡੇ ਰਵੇ ਉਹਦੀ ਮਰਜ਼ੀ, ਉੱਧਰ ਰਵੇ, ਚੰਗਾ? ਮਾਂ ਪਿਓ ਧੱਕਾ ਦੇ ਹੀ ਦੱਸ ਦੇਣੇ। ਜਿਹਨੇ ਮਾਂ ਪਿਓ ਸੇਵਾ ਕੀਤੀ ਨਾ, ਉਹਨੇ ਸਭ ਕੁਝ ਪਾ ਲਿਆ। ਜਿਹਨੇ ਮਾਂ ਪਿਓ ਧੱਕਾ ਦਿੱਤਾ ਨਾ, ਉਹਦਾ ਹਾਲਾਤ ਬਹੁਤ ਮਾੜੇ ਹੁੰਦੇ।
ਮੈਨੂੰ ਬਹੁਤਾ ਨਾ ਗਿਆਨ ਦੇਣ ਦੀ ਲੋੜ ਨਹੀਂ ਹੈਗੀ। ਹਾਲਾਤ ਮਾੜੇ ਨਾ ਤੁਹਾਡੀ ਮਾਂ ਦੇ ਹੀ ਹੋਣੇ ਆ, ਜਿਹੜੀ ਡੱਡੂ ਵਾਂਗੂ ਛਾਲ ਮਾਰ ਕੇ ਨਾ ਕਦੀ ਕੁੜੀ ਵੱਲ, ਕਦੀ ਵੱਡੀ ਨੂੰਹ ਵੱਲ, ਕਦੀ ਨਿੱਕੀ ਨੂੰਹ ਵੱਲ। ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਫੇਰਵੇਂ ਚੁੱਲ੍ਹੇ ਜੇ ਇਹਦੀ ਕਰਦੀ ਕੀ ਫਿਰਦੀ ਆ।
ਮੰਮੀ, ਕਚਹਿਰੀਆਂ ਦੇ ਕੰਮ ਨਾ ਟਾਈਮ ਕਿੰਨਾ ਲੱਗ ਜਾਂਦਾ, ਭੱਜਲ ਜਾਈਦਾ ਵਾ ਸਾਰੀ ਦਿਹਾੜੀ ਗਰਮੀ ਦੇ ਵਿੱਚ। ਐਵੇਂ ਨਹੀਂ ਕਹਿੰਦੇ ਕਿ ਕਚਹਿਰੀਆਂ 'ਚ ਤੇ ਝੰਜਟ 'ਚ ਪੈਣਾ ਹੀ ਨਹੀਂ ਚਾਹੀਦਾ, ਪਰ ਫਿਰ ਮੈਂ ਵੀ ਨਹੀਂ ਹਿੰਮਤ ਹਾਰੀ, ਦੌੜ ਭੱਜ ਕਰਕੇ ਨਾ ਕਰ ਹੀ ਲਿਆ ਕੰਮ ਕਿ ਦੋਹਰੇ ਨਾ ਗੇੜਾ ਸਾਡਾ ਵੱਜੇ।
ਨੀ ਘਰੋਂ ਬਾਹਰ ਨਿਕਲੋ ਤੇ ਫੇਰ ਹੀ ਤੁਹਾਨੂੰ ਦੁਨੀਆਦਾਰੀ ਦੀ ਲੋ ਲੱਗੇ। ਬਾਹਰ ਨਿਕਲ ਕੇ ਤੇ ਪਤਾ ਲੱਗਦਾ ਵਾ ਵੀ ਕੀ ਦੁਨੀਆ ਤੇ ਬਣ ਡਿਆ ਵਾ। ਕੋਰਟ ਕਚਹਿਰੀਆਂ ਦਾ ਇਹੋ ਕੰਮ ਹੁੰਦਾ। ਤੁਸੀਂ ਤੇ ਅੰਦਰ ਪਕਾ ਲਈਆਂ ਤੇ ਖਾ ਲਈਆਂ, ਇਹ ਤੋਂ ਇਲਾਵਾ ਤੇ ਤੁਹਾਨੂੰ ਕੋਈ ਕੰਮ ਹੀ ਹੈ ਨਹੀਂ। ਬਾਹਰ ਅੰਦਰ ਫਿਰਿਆ ਤੁਰਿਆ ਕਰੋ, ਦੁਨੀਆਦਾਰੀ ਦਾ ਪਤਾ ਲੱਗਦਾ।
ਅਸੀਂ ਤੇ ਤਾਂ ਨਹੀਂ ਬਾਹਰ ਅੰਦਰ ਜਾਂਦੇ ਕਿ ਚੱਲ ਬੰਦੇ ਚੱਲ ਜਾਂਦੇ ਆ, ਕਰ ਲੈਂਦੇ ਆ ਸਾਰਾ ਕੰਮ, ਤੇ ਫਿਰ ਸਾਡਾ ਕੀ ਕੰਮ ਵਾ ਬਾਹਰ ਜਾਣ ਦਾ? ਤੇ ਪਰ ਅੱਜ ਪਤਾ ਲੱਗ ਗਿਆ ਜਾ ਕੇ ਬਾਹਰ ਕਿ ਕਿੱਦਾਂ ਕੰਮ ਸਰਕਾਰੀ ਹੁੰਦੇ ਆ। ਕਦੀ ਉਧਰ ਜਾ ਕਾਗਜ਼ ਬਣਾ ਕੇ ਲਿਆਓ, ਕਦੀ ਉਧਰ ਜਾਓ ਸਾਈਨ ਕਰਾ ਕੇ ਲਿਆਓ, ਕਦੀ ਕੁਛ ਕਦੀ ਕੁਛ। ਮੇਰੇ ਤੇ ਸਿਰ ਨੂੰ ਪੀੜ ਹੋਣ ਡੈ ਪਈ ਆ।
ਨਹੀਂ, ਸਾਰਾ ਕੰਮ ਬੰਦਿਆਂ ਦੇ ਸਿਰ ਤੇ ਨਹੀਂ ਸੁੱਟੀ ਦਾ, ਕੁਝ ਕੰਮ ਆਪ ਵੀ ਨਾਲ ਕਰਾਇਆ ਕਰੋ।
ਤਾਂ ਹੀ ਤੇ ਮੈਂ ਅੱਜ ਹਿੰਮਤ ਨਹੀਂ ਹਾਰੀ। ਮੈਂ ਹਾਂ ਅੱਜ ਇਹ ਕਰਕੇ ਛੱਡਣਾ ਸੀ ਕੰਮ, ਕਿ ਬੰਦਿਆਂ ਦੇ ਸਿਰ ਤੇ ਕਹਿ ਦਿੰਦੇ ਬੰਦੇ ਵੀ ਅਸੀਂ ਕੰਮ ਕਰਕੇ ਆਉਂਦੇ ਬਾਹਰ ਦਾ, ਤੇ ਜੇ ਅਸੀਂ ਬੰਦਿਆਂ ਦੇ ਸਿਰ ਤੇ ਰਹਿਣ ਦਿੰਦੇ ਤੇ ਅੱਜ ਆ ਵੀ ਕੰਮ ਨਹੀਂ ਸੀ ਸਾਡਾ ਹੋਣਾ ਹੈਗਾ। ਮੰਮੀ, ਮੇਰੇ ਤੇ ਨਾ ਸਿਰ ਨੂੰ ਪੀੜ ਬੜੀ ਹੋਣ ਡਈ ਆ, ਤੇ ਮੈਂ ਏਦਾਂ ਕਰਾਂ ਕਿ ਚਾਹ ਬਣਾ ਕੇ ਲਿਆਵਾਂ ਕਰਾਰੀ ਜੀ, ਤੇ ਪਰ ਭੁੱਖ ਵੀ ਲੱਗੀ ਹੋਣੀ ਆ ਤੁਹਾਨੂੰ।
ਨਹੀਂ, ਭੁੱਖ ਤੇ ਲੱਗੀ ਆ।
ਤੇ ਮੈਂ ਫਿਰ ਰੋਟੀ ਲੈ ਕੇ ਆਉਂਦੀ ਨਾਲ, ਤੇ ਏਦਾਂ ਕਰਦੀ, ਪਰ ਸਬਜ਼ੀ ਤੇ ਹੈ ਨਹੀਂ ਆ ਕੋਈ ਵੀ।
ਨਹੀਂ, ਕੋਈ ਨਹੀਂ, ਸਬਜ਼ੀ ਨਹੀਂ ਹੈਗੀ ਤੇ ਆਪਣੇ ਘਰ ਚਾਰ ਹੈਗਾ ਵਾ। ਤੂੰ ਏਦਾਂ ਕਰ, ਚਾਹ ਚਾਰ ਦੇ ਨਾਲ ਲਿਆ।
ਨਹੀਂ ਮੰਮੀ, ਚਾਰ ਕੱਲ ਹੀ ਲਿਆਉਣਾ ਵਾ। ਉਹਨੇ ਚਣਿਆਂ ਦੀ ਸਬਜ਼ੀ ਬਣਾਈ ਹੋਣੀ ਆ, ਤੇ ਰਸੋਈ ਤਾਂ ਸਾਡੀ ਸਾਂਝੀ ਆ, ਤੇ ਡਈ ਹੋਣੀ ਅੰਦਰ ਕੰਮ ਕਰਨ, ਤੇ ਮੈਂ ਚੁੱਪ ਕਰਕੇ ਸਬਜ਼ੀ ਪਾ ਲਿਆਉਣੀ ਆ।
ਨਹੀਂ, ਰਹਿਣ ਦੇ, ਨਹੀਂ ਰਹਿਣ ਦੇ। ਉਹਦੀ ਸਬਜ਼ੀ ਲਿਆਂਦੀ ਨਾ ਤਾਂ ਉਹਨੇ ਵੇਖ ਲਿਆ, ਢਿੱਡ ਚੋਂ ਕੱਢਣ ਤੀਕਾ ਉਹਨੇ ਮੇਰੇ ਜਾਣਾ ਵਾ। ਉਹਦੀ ਸਬਜ਼ੀ ਖਾਧੀ ਮਹਿੰਗੀ ਪੈ ਜਾਣੀ ਸਾਨੂੰ। ਤੂੰ ਏਦਾਂ ਕਰ, ਚਾਰ ਨਾਲ ਹੀ ਲਿਆ ਦੇ, ਮੈਨੂੰ ਚਾਰ ਨਾਲ ਹੀ ਪਚ ਜਾਂਦੀਆਂ ਵਾ। ਕਿਸੇ ਦੀ ਸਬਜ਼ੀ ਨਹੀਂ ਬਣੀ ਪਚਣੀ ਮੈਨੂੰ। ਉਹ ਤੇ ਉਹ ਗੱਲ, ਲੀੜੇ ਮੇਰੇ ਕੱਢ ਕੇ ਮਾਰੇ ਆ ਤੇ ਸਬਜ਼ੀ ਨਾ ਮੇਰੇ ਢਿੱਡ ਚੋਂ ਕੱਢੂਗੀ।
ਆਹੋ, ਹੈ ਤੇ ਏਦਾਂ ਦੀ ਆ। ਚੱਲ ਕੋਈ ਨਹੀਂ, ਮੈਂ ਲੈ ਕੇ ਆਉਣੀ ਆ ਰੋਟੀ।
ਓਦਾਂ ਮਾਂ ਦੀ ਧੀਏ, ਲਾ ਲਿਆ ਮੈਂ ਤੇਰਾ ਵੀ ਹਿਸਾਬ। ਰਿੰਨ ਪਕਾ ਕੇ ਤੇ ਤੂੰ ਵੀ ਨੀ ਖੁਸ਼ ਹੈਗੀ। ਲੱਗਦਾ ਖਵਾ ਲਿਆ ਕਰੇਂਗੀ ਮੈਨੂੰ ਚਾਰ ਦੇ ਨਾਲ ਹੀ। ਚੱਲ ਮਨਾ, ਖਾਣੀਆਂ ਤੇ ਹੁਣ ਪੈਣੀਆਂ ਹੀ ਆ।
ਹਾਏ ਰੱਬਾ, ਵੇਖ ਕਿੱਦਾਂ ਟਾਈਮ ਦੇ ਨਾਲ ਹੀ ਸਬਜ਼ੀ ਭਾਜੀ ਬਣਾ ਕੇ ਤੇ ਵਿਹਲੀ ਵੀ ਅਗਲੀ ਹੋ ਕੇ ਬਹਿ ਗਈ ਆ। ਤੇ ਮੈਂ ਹੁਣ ਉਧਰ ਸਾਰੀ ਦਿਹਾੜੀ ਖੱਪਦੀ ਆਈ ਤੇ ਹੁਣ ਘਰ ਆਣ ਕੇ ਇਹਨਾਂ ਦਾ ਰਿੰਨਣ ਪਕਾਉਣ ਦਾ ਕਰੋ। ਜੇ ਮੈਂ ਕੱਲੀ ਹਾਂ ਤੇ ਚੱਲ ਕੋਈ ਨਾ ਕੋਈ ਮੈਂ ਆਟਾ ਦਲੀਆ ਕਰਕੇ ਤੇ ਰੋਟੀ ਖਾ ਲੈਣੀ ਸੀ। ਆ ਬੁੱਢੀ ਦਾ ਸਿਆਪਾ ਨਾਲ ਹੁਣ ਹੋਣਾ ਵਾ, ਤੇ ਹੁਣ ਕੁਛ ਨਾ ਕੁਛ ਤੇ ਫਿਰ ਮੈਨੂੰ ਬਣਾਉਣਾ ਹੀ ਪੈਣਾ ਵਾ। ਕੀ ਕਰਾਂ ਮੈਂ ਹੁਣ? ਚੱਲ ਇਹ ਵੀ ਚੰਗਾ ਵਾ ਕਿ ਜਿਹੜਾ ਵੀ ਪੈਲੀ ਦਾ ਕੰਮ ਵੀ ਹੋ ਗਿਆ, ਤੇ ਜਿਹੜਾ 1.5 ਕਿੱਲਾ ਲਈ ਫਿਰਦੀ ਸੀ ਨਾ, ਉਹ ਵੀ ਮੈਂ ਆਪਣੇ ਮੁੰਡੇ ਦੇ ਨਾਂ ਤੇ ਕਰਾ ਆਈ ਆ। ਤੇ ਹੁਣ ਮਾਰੂੰਗੀ ਇਹਦੇ ਲੱਤ, ਇਹਦੇ ਬੁੱਢੀ ਦੇ, ਤੇ ਕਿਹੜਾ ਇਹਦਾ ਸਿਆਪਾ ਇੰਨੀ ਗਰਮੀ ਦੇ ਵਿੱਚ ਇਹਨੂੰ ਲੰਗਰ ਪਕਾ ਕੇ ਦਊਗਾ। ਇਹ ਭਾਲਦੀ ਫਿਰਦੀ ਗੁਰਮੀਤ ਕੋਲ ਰੋਟੀਆਂ, ਗੁਰਮੀਤ ਨੇ ਇਹਨਾਂ ਨੂੰ ਦਿੱਤੀਆਂ ਇਹਨੂੰ। ਬੜੇ ਦਿਨ ਹੋ ਗਏ ਇਹਦੇ ਮੂੰਹ ਵੱਲ ਵੇਂਹਦੇ ਨੂੰ। ਜੋ ਮੈਨੂੰ ਚਾਹੀਦਾ ਸੀ ਨਾ, ਜਿਹੜਾ ਕੰਮ ਸੀ ਉਹ ਤੇ ਮੈਂ ਲਿਆ ਇਹਦੇ ਕੋਲ ਕਰਵਾ। ਤੇ ਹੁਣ ਇਹਨੇ ਕੀ ਕਰਨਾ ਇੱਥੇ ਕੋਠੀਆਂ 'ਚ ਰਹਿ ਕੇ? ਇਹਨੂੰ ਸੁੱਟਦੀ ਡੰਗਰਾਂ ਵੱਲ, ਆਪੇ ਮੰਜਾ ਡਾਹ ਕੇ ਤੇ ਉੱਥੇ ਬਹਿੰਦੀ ਆ। ਇੰਨੇ ਦਿਨ ਇਹਨੂੰ ਬਿਠਾਲ ਬਿਠਾਲ ਕੇ ਮੇਰੇ ਕੋਲ ਨੀ ਲੰਗਰ ਪਕਾ ਕੇ ਖਵਾਇਆ ਜਾਂਦਾ ਇਹਨੂੰ। ਮੰਮੀ, ਆਹ ਸਾਂਭ ਆਪਣਾ।
ਨਹੀਂ, ਇਹ ਕੀ ਕਰੀ ਜਾਨੀ ਆ ਤੂੰ? ਮੇਰਾ ਲੀੜਾ ਲੱਤਾ ਇੱਥੇ ਕਿਉਂ ਲਿਆ ਕੇ ਰੱਖਤਾ ਵਾ?
ਲੀੜਾ ਲੱਤਾ ਤੇਰਾ ਮੈਂ ਤਾਂ ਇੱਥੇ ਲੈ ਕੇ ਆਈ ਆ ਕਿ ਇੱਥੇ ਸੋਇਆ ਕਰਨਾ ਹੁਣ ਤੂੰ, ਤੇ ਇੱਥੇ ਰਿਹਾ ਕਰਨਾ ਵਾ। ਇਹੋ ਹੀ ਤੇਰਾ ਘਰ ਬਾਰ ਵਾ ਹੁਣ।
ਕਿਉਂ, ਮੇਰਾ ਇਹ ਘਰ ਬਾਰ ਕਿਉਂ ਆ? ਨੀ ਮੈਂ ਤਾਂ ਹੁਣ ਘਰ ਬਣਾਉਂਦੀ ਮਰ ਗਈ ਤੇ ਹੁਣ ਮੈਂ ਇੱਥੇ ਸੌਵਾਂ?
ਨਹੀਂ, ਮੈਂ ਇੱਥੇ ਕਿੱਦਾਂ ਰਹਿ ਲੂੰਗੀ? ਤੈਨੂੰ ਦੀਦਾ ਨਹੀਂ, ਉੱਤੇ ਤੇ ਪੱਖਾ ਵੀ ਹੈਨੀ ਆ, ਉਹਦੇ ਵੀ ਫਰੇ ਟੁੱਟੇ ਆ। ਮੈਂ ਇੱਥੇ ਰਾਤ ਕਿੱਦਾਂ ਕੱਟਣੀ ਆ? ਇੱਥੇ ਗੜਗੜ ਮੱਛਰ ਲੜਦਾ ਵਾ, ਮੱਛਰ ਸੁੱਤਾ ਜਾਂਦਾ ਵਾ।
ਨੀ ਮਾਤਾ, ਤੈਨੂੰ ਪੱਖੇ ਦੀ ਕੀ ਲੋੜ ਵਾ? ਇੱਥੇ ਵੇਖ, ਖੁੱਲਾ ਚਾਰ ਚੁਫੇਰੇ ਹਵਾ ਆਉਂਦੀ ਆ ਤੇ ਆ ਵੇ ਇੱਧਰ ਵੀ ਪੱਖਾ ਲੱਗਾ ਵਾ, ਇੱਧਰੋਂ ਵੀ ਤੈਨੂੰ ਹਵਾ ਆ ਜਾਣੀ ਆ, ਕਿਤੇ ਨੀ ਮੱਛਰ ਲੜਦਾ। ਤੇ ਜੇ ਕਿਤੇ ਮੀਂਹ ਕਣੀ ਆ ਗਿਆ ਨਾ ਤੇ ਉਹ ਵੀ ਕਮਰਾ ਹੈਗਾ, ਚੁੱਪ ਕਰਕੇ ਆਪਣਾ ਆ ਚੁੱਕ ਕੇ ਨਾ ਮੰਜਾ ਤੇ ਉੱਥੇ ਸੋਇਆ ਕਰੀਂ।
ਤੂੰ ਬਾਹਲਾ ਨਾ ਮੇਰੇ ਨਾਲ ਬਕਵਾਸ ਨਾ ਕਰ, ਤੈਨੂੰ ਮੈਂ ਦੱਸਾਂ, ਇਹ ਕੰਮ ਮੇਥੇ ਨਹੀਂ ਹੋਣੇ।
ਅੱਛਾ, ਬਕਵਾਸ ਨਾ ਕਰਾਂ ਤੇ ਹੁਣ ਤੈਨੂੰ ਮੈਂ ਕੋਠੀ ਦੇ ਉੱਤੇ ਚੁਬਾਰਾ ਨਾ ਪਾ ਕੇ ਦੇ ਦਾਂ ਕਿ ਉੱਥੇ ਤੂੰ ਬਹਿ ਜਾਇਆ ਕਰੇ ਜਾ ਕੇ? ਇੱਥੇ ਹੀ ਰਹਿਣਾ ਪੈਣਾ ਈ ਓ, ਹੱਸਦੀ ਰਹਿ ਤੇ ਭਾਵੇਂ ਰੋ ਕੇ ਰਹਿ।
ਨਹੀਂ, ਤੇਰਾ ਦਿਮਾਗ ਤੇ ਨਹੀਂ ਹਿੱਲ ਗਿਆ? ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਤੂੰ?
ਦਿਮਾਗ ਨਹੀਂ ਮੇਰਾ ਹਿੱਲਿਆ, ਹੁਣ ਮੈਨੂੰ ਅਕਲ ਆਈ ਆ, ਸਮਝ ਆਈ ਨਾ? ਤਾਂ ਹੀ ਤੈਨੂੰ ਮੈਂ ਕਹਿਣ ਡਈ ਕਿ ਇੱਥੇ ਰਹਿ।
ਨਾ ਕੀ ਹੋ ਗਿਆ ਹੁਣ?
ਹੋਣਾ ਕੀ ਆ, ਇਹ ਬੁੱਢੀ ਨੂੰ ਤੇ ਚਾਹੇ ਤੇ ਤੁਸੀਂ ਰੱਖ ਲਓ ਤੇ ਮੇਰੇ ਕੋਲ ਤੇ ਨੀ ਜੇ ਸਾਂਭੀ ਜਾਂਦੀ ਹੈਗੀ, ਤੇ ਮੈਂ ਜਿੰਨਾ ਚਿਰ ਸਾਂਭਣਾ ਸੀ ਸਾਂਭ ਲਿਆ, ਮੇਰੇ ਕੋਲ ਨਹੀਂ ਇਹਦਾ ਲੰਗਰ ਪੱਕਦਾ।
ਅੱਛਾ, ਬੜੀ ਚਲਾਕ ਆ ਤੂੰ, ਤੇਰੇ ਕੋਲ ਨਹੀਂ ਲੰਗਰ ਪੱਕਦਾ। ਉਦੋਂ ਬੁੱਢੜੀ ਚੰਗੀ ਸੀ ਜਦੋਂ ਉਹਦੀ ਪੈਲੀ ਨਾਂ ਕਰਾਉਣੀ ਸੀਗੀ, ਵਸੀਤਾਂ ਕਰਾਉਂਦੀ ਫਿਰਦੀ ਚੋਰੀ ਛਿਪੇ। ਤੇਰੇ ਕੀ ਇਰਾਦੇ ਆ ਵੀ ਇਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ? ਮੈਨੂੰ ਸਾਰਾ ਕੁਝ ਹੀ ਪਤਾ ਵਾ। ਜਦੋਂ ਪੈਲੀ ਬੰਨਾ ਸਾਂਭਣਾ ਸੀ ਉਦੋਂ ਮੰਮੀ ਜੀ, ਮੰਮੀ ਜੀ, ਹੁਣ ਮੰਮੀ ਨੂੰ ਤੂੰ ਚੁੱਕ ਕੇ ਤੇ ਡੰਗਰਾਂ ਵੱਲ ਮਾਰਿਆ ਵਾ। ਇਹ ਤਾਂ ਭਾਈ ਤੈਨੂੰ ਸਾਂਭਣੀ ਪੈਣੀ ਆ ਜਦੋਂ ਸਭ ਕੁਝ ਲੈਣਾ ਵਾ। ਅਸੀਂ ਬਿਨਾਂ ਸਵਾਰਥ ਤੋਂ ਹੀ ਮਾਤਾ ਨੂੰ ਸਾਂਭਦੇ ਸੀਗੇ, ਪਰ ਇਹਨੂੰ ਭੱਲ ਨਹੀਂ ਸੀ ਪਚਦੀ। ਇਹ ਆਂਦੀ ਜੋ ਕੁਛ ਗੁਰਮੀਤ ਆ, ਗੁਰਮੀਤ ਹੀ ਆ, ਦੂਜਾ ਜਣਾ ਤੇ ਘਰ 'ਚ ਲੱਗਦਾ ਹੀ ਕੋਈ ਕੁਛ ਨਹੀਂ ਆ।
ਨਾ ਤੇ ਮੈਂ ਇਹਨੂੰ ਪਹਿਲਾਂ ਕਿਹਾ ਸੀ ਮੇਰੇ ਨਾਂ ਤੇ ਵਸੀਅਤ ਕਰ, ਜਦੋਂ ਤੁਹਾਡੇ ਨਾਂ ਲਾਈ ਇਹਨੇ, ਤੇ ਨਾ ਇਹਨੂੰ ਮੈਂ ਹੁਣ ਕਿਹਾ ਕਿ ਮੇਰੇ ਨਾਂ ਤੇ ਕਰ, ਤੇ ਨਾ ਇਹਨੇ ਮੇਰੇ ਨਾਂ ਕੀਤੀ ਆ ਤੇ ਨਾ ਸ਼ਿੰਦੇ ਦੇ ਨਾਂ ਕੀਤੀ ਆ। ਇਹਨੇ ਆਪਣੀ ਕੁੜੀ ਦੇ ਮੁੰਡੇ ਦੇ ਨਾਂ ਕੀਤੀ ਆ। ਉਹ ਇਹਨੂੰ ਪੁੱਛ ਲਓ ਕਿ ਕਿਉਂ ਕੀਤੀ ਆ, ਮੈਂ ਇਹਦੇ ਵਿੱਚ ਨਹੀਂ ਗੱਲ ਕੋਈ ਵੀ ਮੇਰੀ, ਤੇ ਤੁਸੀਂ ਸਾਂਭ ਸਕਦੇ ਤੇ ਸਾਂਭ ਲਓ।
ਦਿਮਾਗ ਵੇਖ ਗੁਰਮੀਤ ਦਾ, ਆਪਣੇ ਨਾਂ ਨਹੀਂ ਕਰਾਈ, ਸ਼ਿੰਦੇ ਨੇ ਕਰੀ, ਗਾੜੀ ਮੁੰਡੇ ਨਾਲ ਕਰਾਈ ਵੀ ਘਰ ਨੂੰ ਆਵੇ ਸਾਰਾ। ਮਾਤਾ ਸੁਣਦੀ ਗੱਲਾਂ ਇਹਦੀਆਂ? ਜਦੋਂ ਤੈਨੂੰ ਆਂਦੇ ਹੋਏ ਬਾਜਾ ਕੋ, ਪਰ ਤੂੰ ਤੇ ਚੜੀ ਹੈ ਨਾ ਪੱਟੀਆਂ ਪੂਰਾ ਇਹਦੇ, ਹੁਣ ਮਾਰਿਆ ਨਾ ਠਿੱਬੀ ਲਾ ਕੇ ਲਾਂਭੇ।
ਤੇ ਜਦੋਂ ਤੁਹਾਡੇ ਨਾਂ ਕਰਾਈ ਸੀ ਤੇ ਉਦੋਂ ਕਿਉਂ ਨਹੀਂ ਤੁਸੀਂ ਸਾਂਭਿਆ? ਉਦੋਂ ਸਾਂਭ ਲੈਂਦੇ ਇਹਨੂੰ, ਉਦੋਂ ਧੱਕੇ ਮਾਰਦੇ ਸੀ ਉਹਨੂੰ।
ਨੀ ਭੈਣਾ, ਅਸੀਂ ਧੱਕੇ ਨਹੀਂ ਮਾਰੇ, ਪੁੱਛ ਲਾ ਮਾਤਾ ਨੂੰ, ਬੈਠੀ ਬਿਠਾਈ ਨੂੰ ਨਹੀਂ ਭੱਲ ਪਚਦੀ। ਇਹ ਵੀ ਸਿਰਫ ਨਾ ਤੇਰੇ ਕੰਨ ਭਰਨ ਦਾ ਕਰਕੇ ਹੋਇਆ। ਤੇ ਜੋ ਕੁਛ ਕੀਤਾ ਨਾ ਮੈਂ ਨੀ ਬੜਾ ਵਧੀਆ ਹੋਇਆ, ਤੇ ਜੋ ਕੁਛ ਹੁਣ ਹੋਣ ਡਿਆ ਨਾ, ਹੁਣ ਵੀ ਬੜਾ ਵਧੀਆ ਹੋਣ ਡਿਆ ਵਾ। ਇਹਦੀਆਂ ਵੀ ਅੱਖਾਂ ਉਘੜ ਜਾਣਗੀਆਂ ਵੀ ਕਿਹੜਾ ਚੰਗਾ ਤੇ ਕਿਹੜਾ ਮਾੜਾ। ਤੇ ਜੇ ਤੂੰ ਕਵੇ ਨਾ ਵੀ ਹੁਣ ਇਹ ਮਾਤਾ ਨੂੰ ਸਾਂਭਣ, ਅਸੀਂ ਤਾਂ ਨਹੀਂ ਉਹ ਸਾਂਭਣਾ, ਜੋ ਮਰਜ਼ੀ ਹੋ ਜੇ। ਜੇ ਬੈਠੀ ਆ ਇੱਥੇ ਤੇ ਬੈਠੀ ਰਵੇ। ਜਿੱਦਾਂ ਤੁਹਾਡੇ ਕੋਲ ਹੁੰਦਾ ਨਾ ਦੋਵਾਂ ਜਾਣੀਆਂ ਕੋਲ ਕਰੋ, ਸਾਨੂੰ ਨਾ ਵਿੱਚ ਘੜੀਸੋ।
ਤੇ ਮੇਰੇ ਕੋਲ ਤੇ ਜਿੱਦਾਂ ਹੁੰਦਾ ਸੀ ਤੇ ਮੈਂ ਤਾਂ ਓਦਾਂ ਕਰ ਦਿੱਤਾ, ਲਿਆ ਕੇ ਉਹਦਾ ਜੋਲੀ ਬਿਸਤਰਾ ਮੈਂ ਉਹਨੂੰ ਦੇ ਦਿੱਤਾ। ਤੇ ਹੁਣ ਇਹਦੇ ਵਿੱਚ ਜੇ ਤੁਹਾਡੇ ਕੋਲ ਸਾਂਭਣ ਦੀ ਹਿੰਮਤ ਹੈਗੀ ਆ ਤੇ ਉਹਨੂੰ ਸਾਂਭ ਲਓ।
ਨਾ ਆਹ ਚੰਗੀ ਗੁਰਮੀਤ ਗੱਲ ਆ, ਜਦੋਂ ਪੈਲੀ ਲਿਖਾਉਣੀ ਉੱਤੇ ਮਾਤਾ ਮਾਤਾ ਕਰਦੀ, ਉਹਦੇ ਪਰੌਂਠੇ ਨਾਲ ਚਾਹ ਚੂ ਪਿਆਲਦੀ ਇਹਨੂੰ। ਹੁਣ ਮਾਤਾ ਹੋਈ ਆ, ਹੁਣ ਸਾਂਭ ਇਹਨੂੰ, ਹੁਣ ਕੀ ਹੋਇਆ ਮੈਨੂੰ?
ਤੁਸੀਂ ਏਦਾਂ ਕਰੋ, ਦੋਵੇਂ ਘਰ ਹੀ ਮੈਨੂੰ ਆਸ਼ਰਮ ਛੱਡ ਆਓ। ਅੱਜ ਤੁਸੀਂ ਛੱਡ ਕੇ ਆਓਗੇ, ਕੱਲ ਨੂੰ ਤੁਹਾਡੇ ਨਿਆਣੇ ਵੀ ਤੁਹਾਨੂੰ ਛੱਡ ਕੇ ਆਉਣਗੇ।
ਉਹ ਮਾਤਾ, ਜੀ ਸਰ ਸਾਡੇ ਕੌਣ, ਅਸੀਂ ਗਲਤੀਆਂ ਤੇਰੇ ਨਹੀਂ ਕਰਦੇ। ਜੋ ਮੈਂ ਤੈਨੂੰ ਆਂਦਾ ਸੀ ਦੋਵਾਂ ਨੂੰ ਬਰਾਬਰ ਰੱਖ, ਤੂੰ ਵੀ ਕਦੀ ਇਹਦੇ ਮਗਰ ਕਦੀ ਉਹਦੇ ਮਗਰ, ਬੁਰਿਆਂ ਮੈਨੂੰ ਬਣਾਉਣੀ। ਹੁਣ ਚੰਗੀ ਰਹੀ ਨਾ, ਕੱਢ ਕੇ ਨਾਂਬੇ ਮਾਰਿਆ ਉਹਨੇ। ਆਹ ਸਾਂਭਦੀ ਮਾੜਾ ਸੀ, ਇਹ ਕੰਮ ਤੇ ਨਾ ਤੇਰੇ ਨਾਲ ਕਰਦੀ ਇਦਾਂ ਜਿੱਦਾਂ ਇਹਨੇ ਕਰਦੇ ਤੇਰੇ ਨਾਲ।
ਗੁਰਮੀਤ, ਚੰਗੀ ਕੀਤੀ ਤੂੰ ਮੇਰੇ ਨਾਲ, ਤੇਰੀ ਮੈਂ ਹੋਈ ਮਰਦੀ ਰਹੀ। ਨਹੀਂ ਜੇ ਤੂੰ ਮੈਨੂੰ ਚਾਰ ਨਾ ਦਿੱਤੀ, ਮੈਂ ਚਾਰ ਨਾ ਖਾ ਕੇ ਖੁਸ਼ ਹੋ ਗਈ। ਨਹੀਂ ਜੇ ਤੂੰ ਮੈਨੂੰ ਚਾਹ ਨਾਲ ਰੁੱਖੀ ਫੜਾਤੀ, ਮੈਂ ਉਹ ਵੀ ਚੱਬ ਕੇ ਵੇਲੀ ਹੋ ਜਾਣਾ ਵੀ ਚੱਲ ਕੋਈ ਗੱਲ ਨਹੀਂ। ਤੂੰ ਮੇਰੀ ਆਹ ਕਦਰ ਕੀਤੀ।
ਮਾਤਾ, ਮੇਰੇ ਨਾਲ ਕੀ ਨਹੀਂ, ਹੁਣ ਮੈਂ ਕੁੱਖ ਨਹੀਂ ਕਰ ਸਕਦਾ। ਜੇ ਇਹਨੇ ਕੰਮ ਕੀਤਾ ਹੁੰਦਾ ਫੇਰ ਮੈਂ ਝਿੜਕਦਾ, ਚੰਗੀ ਨਾਲ ਪੁੱਛਦਾ। ਹੁਣ ਕੀਤਾ ਤੇਰੀ ਲਾੜੇ ਨਹੁੰ ਆ, ਸ਼ਿੰਦੇ ਨੂੰ ਕਰ ਫੋਨ, ਉਹਨੂੰ ਕਹਿ ਕਰੇ ਉਹ, ਮੈਂ ਕੁੱਖ ਨਹੀਂ ਕਰ ਸਕਦਾ ਇਹ ਚ।
ਵੇ ਮਾਂ ਤੇਰੇ ਨੂੰ ਕੱਢ ਕੇ ਉਹਦੀਆਂ ਡੰਗਰਾਂ ਵਿੱਚ ਬਾਲ ਦਿੱਤਾ ਤੇ ਤੂੰ ਆਨਾ ਮੈਂ ਕੁਝ ਨਹੀਂ ਕਰ ਸਕਦਾ।
ਮਾਤਾ, ਮੈਂ ਹੁਣ ਕਰਾਂ, ਇਹ ਤੇਰੀਆਂ ਕੀਤੀਆਂ ਗਾੜੀ ਆਈਆਂ ਈ, ਫੇਰ ਆਖਿਆ ਤੂੰ ਗੁੱਸਾ ਕਰਨਾ। ਜੇ ਤੈਨੂੰ ਮੈਂ ਆਂਦਾ ਸੀ ਨਾ ਵੀ ਨੋਹਾਂ ਨੂੰ ਬੜੇ ਹਿਸਾਬ ਰੱਖਣਾ ਪੈਂਦਾ, ਪਰ ਤੂੰ ਇੱਕੇ ਪਾਸੇ ਤੁਰ ਜਾਨੀ, ਨਾ ਤੈਨੂੰ ਕੋਈ ਕਹਿਣ ਜੋਗਾ ਨਾ ਹੋਰ। ਤੂੰ ਮੰਨਦੀ ਕਿਹਦੀ ਗੱਲ?
ਨਾਲੇ ਮੰਮੀ, ਜਿੱਦਣ ਤੁਸੀਂ ਇਹ ਗੁਰਮੀਤ ਦੇ ਮੁੰਡੇ ਦੇ ਨਾਲ 1.5 ਕਿੱਲਾ ਕੀਤਾ ਸੀ ਨਾ, ਤੇ ਉਦਣ ਪਤਾ ਕੀ ਆਂਦੇ? ਵੇਖੂਗੀ 1.5 ਕਿੱਲੇ ਸਿਰੋਂ ਮੁੰਡਾ ਪੜਾਊਗਾ ਕਿ ਜਾਂ ਦਾਣੇ ਖਾਣ ਲਈ ਰੱਖੂਗਾ। ਰੱਬ ਦਾ ਦਿੱਤਾ ਸਾਰਾ ਕੋਈ ਆ ਸਾਡੇ ਕੋਲ, ਅਸੀਂ ਤੇ ਰੋਟੀ ਇੱਥੇ ਹੀ ਖਾਣ ਡਏ ਆ। ਪਰ ਹੁਣ ਵੇਖ ਲਓ, 12-13 ਕਿੱਲਿਆਂ ਵਾਲਿਆਂ ਨੇ ਤੁਹਾਡਾ ਕੀ ਹਾਲ ਕਰਤਾ, ਜਿਨ੍ਹਾਂ ਦੇ ਉੱਤੇ ਤੁਸੀਂ ਉੱਡੇ ਫਿਰਦੇ ਸੀਗੇ, ਜਿਨ੍ਹਾਂ ਦਾ ਜ਼ਿਆਦਾ ਤੁਹਾਨੂੰ ਮਾਣ ਸੀਗਾ। ਹੁਣ ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਤੁਹਾਨੂੰ ਰੋਟੀ ਪਾਣੀ ਦੇਵਾਂਗੇ। ਚਲੋ ਜੀ ਆਜੋ, ਕੋਈ ਲੋੜ ਨਹੀਂ ਇੱਥੇ ਮੱਥਾ ਲਾਉਣ ਦੀ।